ਭੁਲੇਖੇ 'ਚ ਪੈ ਜਾਓ ਜੀ, ਇੱਥੇ ਚਾਰ ਸਿਪਾਹੀ ਜਾਂ ਦੋ ਸੌ ਜਾਂ ਹਜ਼ਾਰ ਦਾ ਤਾਂ ਮੈਨੂੰ ਫੜ ਕੇ ਲੈ ਜਾਣਗੇ। ਇਹ ਮਨ ਵਿੱਚ ਮੇਰੇ ਵੀ ਬਹੁਤ ਚਿਰ ਦਾ ਭਰਿਆ ਹੈ। ਇਹਦੀ ਚਿੰਤਾ ਨਾ ਕਰੋ ਕਰੇ ਤੁਸੀਂ ਇਹਨਾਂ ਨੂੰ ਇੱਕ ਵਾਰ ਆਉਣ ਦਿਓ ਸਹੀ ਕਰਾਂ, ਇਸ ਪਾਸੇ ਨੂੰ ਢੇਰੀਆਂ ਲਾ ਕੇ ਟਰੱਕ ਭਰ ਕੇ ਤੋਰਦਾ ਵੇਖੋ ਇਹਨਾਂ ਦੇ ਕਿਵੇਂ ਹੈ। ਇਹ ਨਾ ਖਿਆਲ ਕਰੋ ਇਹ ਆਉਂਦੇ ਮੈਨੂੰ ਚੁੱਕ ਕੇ ਲੈ ਜਾਣਗੇ। ਹਾਂ, ਮਰੇ ਨੂੰ ਜ਼ਰੂਰ ਲਿਜਾ ਸਕਦਾ ਕੋਈ ਨਾ ਕੋਈ ਕਿਤੇ, ਉਹ ਮਿੱਟੀ ਹੋਣੀ, ਉਹਦੇ ਨਾਲ ਸੰਬੰਧ ਕੋਈ ਨਹੀਂ। ਜਦੋਂ ਤੱਕ ਸਰੀਰ ਵਿੱਚ ਸਵਾਸ ਹੈ, ਮੈਂ ਨਿਸ਼ਚੇ ਨਾਲ ਕਹਿਣਾ ਚਾਹੁੰਦਾ, ਭਾਵੇਂ ਵੀਹ ਤੀਹ ਤੀਹ ਲੱਖ ਵੀ ਇੱਕ ਬੰਦਾ ਆ ਜਾਵੇ ਪੁਲਿਸ ਦਾ, ਜਿਉਂਦਿਆਂ ਨੂੰ ਫੜ ਕੇ ਨਹੀਂ ਲਿਜਾ ਸਕਣਗੇ, ਗੁਰੂ ਸਾਹਿਬ ਦੀ ਕਿਰਪਾ। ਪਰ ਇਹ ਨਾ ਹੋਵੇ ਆ ਹੁਣੇ ਹੀ ਸੱਜਣ ਕੁਝ ਬੋਲੇ ਸੀ, ਮੈਂ ਉਹਨਾਂ ਦਾ ਸਤਿਕਾਰ ਕਰਦਾ ਸਾਰਿਆਂ ਦਾ। ਕਈ ਵਾਰੀ ਕਿਹਾ ਜਾਂਦਾ, sant ਜੀ ਜੋ ਕਹੋਗੇ ਕਰਾਂਗੇ, ਫੱਟੇ ਚੁੱਕ ਦਿਆਂਗੇ। ਮੈਂ ਅੱਗੇ ਵੇਖ ਤੇ ਚਰਾ ਕੇ ਰੱਖੇ ਕਿੱਥੇ ਇੰਨੇ ਜਿਹੜੇ ਤੁਸੀਂ ਚੁੱਕ ਕੇ ਲਿਆਉਣੇ ਆ? ਉਹ ਕਿੱਥੋਂ ਲਿਆਉਣੇ ਚੁੱਕ ਕੇ ਤੇ ਗਾਂਹ ਰੱਖਣੇ ਕਿੱਥੇ ਆ? ਉਹ ਭੈਣਾਂ ਨੰਗੀਆਂ ਕਰ ਦਿੱਤੀਆਂ, ਇਸ਼ਟ ਦੀ ਬੇਅਦਬੀ ਕਰ ਦਿੱਤੀ, ਸਰੂਪ ਸਾੜ ਦਿੱਤਾ, ਨਿਸ਼ਾਨ ਸਾਹਿਬ ਦਿੱਲੀ 'ਚ ਵੱਢ ਦਿੱਤਾ, ਗੁਰਦੁਆਰਾ ਢਾਹ ਦਿੱਤਾ, ਸਰੂਪ ਚੁੱਕ ਕੇ ਸੜਕ ਤੇ ਸੁੱਟ ਦਿੱਤਾ, ਨਿਰਦੋਸ਼ੇ ਸਿੰਘ ਮਾਰ ਦਿੱਤੇ, ਭੈਣਾਂ ਨੂੰ ਨੰਗੀਆਂ ਕਰਕੇ ਦਾਉ ਕੇ ਪਿੰਡ 'ਚ ਤੋਰਿਆ ਗਿਆ। ਘੱਲ ਖੁਰਦ ਥਾਣੇ ਦੇ ਵਿੱਚ ਉੱਥੇ ਬੀਬੀ ਨੂੰ ਨੰਗਿਆ ਕਰਕੇ ਉਹਦੇ ਪਿਤਾ ਨੂੰ ਪਰਪਾਇਆ ਗਿਆ, ਅੰਮ੍ਰਿਤਧਾਰੀ ਸਿੰਘ ਦੇ ਮੂੰਹ 'ਚ ਤਮਾਕੂ ਭੁੱਕਿਆ ਗਿਆ, ਨੌਜਵਾਨ ਵਿਦਿਆਰਥੀਆਂ ਨੂੰ ਨਜ਼ਰਬੰਦ ਕੀਤਾ ਗਿਆ, ਪੱਟ ਚੀਰ ਕੇ ਲੂਣ ਭਰਿਆ ਗਿਆ। ਤੇ ਉਹ ਫੱਟੇ ਚੁੱਕਣੇ ਕਦੋਂ ਆ? ਇਹ ਸਾਨੂੰ ਆਣ ਕੇ ਕਹਿ ਦਿੰਦੇ ਆ, ਇੱਕ ਰਾਤ ਪ੍ਰੇਮੀ ਆ ਗਿਆ, ਬਾਬਾ ਜੀ ਫਲਾਣੇ ਥਾਂ ਸਰੂਪ ਨੂੰ ਅੱਗ ਲਾ ਦਿੱਤੀ। ਮੈਂ ਤੂੰ ਕਿੱਥੇ ਸੀ? ਆਂਹਦਾ ਜੀ ਮੈਂ ਕੋਲ ਹੀ ਆ। ਤੇ ਮੈਂ ਕਿਹਾ ਹੁਣ ਜੇ ਤੈਨੂੰ ਲਾ ਦਈਏ ਫਿਰ ਚੰਗੇ ਨਾ ਰਵਾਂਗੇ? ਤੂੰ ਮੈਨੂੰ ਦੱਸਣਾ ਹੈ, ਗੁਰੂ ਕਾ ਸਿੱਖ ਨਹੀਂ ਸੀ, ਤੇਰੇ ਗਾਤਰੇ ਕਿਰਪਾਨ ਹੈ। ਸਾਨੂੰ ਜਿਹਨੇ ਦੱਸਣਾ ਹੋਣਾ, ਦੋ ਗੱਲਾਂ ਕਰਕੇ ਆਇਆ ਕਰੋ। ਸਤਿਗੁਰੂ ਗ੍ਰੰਥ ਸਾਹਿਬ ਜੀ ਦਾ ਨਿੰਦਕ ਤੇ ਧੀਆਂ ਭੈਣਾਂ ਦੀ ਇੱਜ਼ਤ ਤੱਕਣ ਵਾਲਾ ਕੋਈ ਵਿਅਕਤੀ ਹੋਵੇ, ਉਹਨੂੰ ਮੁਆਫ ਨਹੀਂ ਕਰਨਾ, ਬਾਕੀ ਸਬਰ ਰੱਖਣਾ। ਜੇ ਸਤਿਗੁਰੂ ਗ੍ਰੰਥ ਸਾਹਿਬ ਦੇ ਨਿੰਦਕ ਨੂੰ ਚੰਗੀ ਤਰ੍ਹਾਂ ਸੋਧ ਕੇ ਝਟਕਾ ਕੇ ਗੱਡੀ ਚੜਾ ਕੇ ਆਇਆ ਕਰੋ ਤੇ ਅਸੀਂ ਸਾਂਭਿਆ ਕਰਾਂਗੇ। ਮੈਂ ਆਪਣੇ ਵੱਲੋਂ ਭਾਈ ਕਰਤਾਰ ਸਿੰਘ ਜੀ ਤੇ ਭਾਈ ਮਹਿੰਦਰ ਸਿੰਘ ਜੀ ਗੁਰਮੁਖ ਪਿਆਰੇ, ਬਾਕੀ ਉਹਨਾਂ ਜਾਰੀਆਂ ਜਥੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਸਾਰੇ ਸਿੰਘਾਂ ਨੂੰ ਬੇਨਤੀ ਕਰਦਾ ਕਿ ਪਿਆਰ ਸਹਿਤ ਇਕੱਠੇ ਰਹੋ ਤੇ ਸ਼ਸਤਰਧਾਰੀ ਹੋਵੋ। ਨੌਜਵਾਨ ਕੇਸ ਦਾੜਾ ਨਾ ਕਟਾਇਆ ਕਰੋ ਤੇ ਸ਼ਰਾਬ ਛੱਡ ਦੇਵੋ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਵੋ। ਬੋਲਦਿਆਂ ਕੋਈ ਗਲਤੀ ਹੋਵੇ ਤੇ ਮਾਫੀ ਬਖਸ਼ੋ। ਵਾਹਿਗੁਰੂ ਜੀ।